ਗੁਰੂ ਨਗਰੀ ਅੰਮ੍ਰਿਤਸਰ, ਜਿਸ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਹੋਇਆ ਹੈ, ਪਰ ਜੇ ਗੱਲ ਕਰ ਲਈਏ ਗੁਰੂ ਨਗਰੀ ਅੰਮ੍ਰਿਤਸਰ ਦੀ ਤਾਂ ਥਾਂ ਥਾਂ ਤੇ ਕੂੜੇ ਦੇ ਢੇਰ, ਗੰਦਾ ਪੀਣ ਵਾਲਾ ਪਾਣੀ ਔਰ ਜਿਹੜਾ ਕਿ ਸੀਵਰੇਜ ਹੈ ਉਸ ਦਾ ਵੀ ਬੁਰਾ ਹਾਲ ਹੈ। ਔਰ ਸੀਵਰੇਜ ਦਾ ਜਿਹੜਾ ਗੰਦਾ ਪਾਣੀ ਹੈ ਓਵਰਫਲੋ ਹੋ ਕੇ ਸੜਕਾਂ ਤੇ ਆ ਜਾਂਦਾ ਹੈ। ਲਗਾਤਾਰ ਲੋਕ ਪਰੇਸ਼ਾਨ ਨੇ ਔਰ ਲੋਕਾਂ ਦੀ ਪਰੇਸ਼ਾਨੀ ਨੂੰ ਵੇਖਦੇ ਹੋਏ ਅੱਜ ਸਮੂਹ ਕਾਂਗਰਸੀ ਹਲਕਾ ਕੇਂਦਰੀ ਦੇ ਜਿਹੜੇ ਨੇ ਉਹ ਇੱਥੇ ਹਾਲਗੇਟ ਦੇ ਬਾਹਰ ਧਰਨੇ ਤੇ ਬੈਠੇ ਹੋਏ ਨੇ ਨਗਰ ਨਿਗਮ ਅੰਮ੍ਰਿਤਸਰ ਦੀ ਕਾਰਜ ਪ੍ਰਣਾਲੀ ਦੇ ਖਿਲਾਫ, ਕਿਉਂਕਿ ਲਗਾਤਾਰ ਜਿਹੜਾ ਕਿ ਅੰਮ੍ਰਿਤਸਰ ਦੇ ਲੋਕ ਨੇ ਜਿਹੜਾ ਕਿ ਦਿੱਕਤ ਪਰੇਸ਼ਾਨੀ ਵਿੱਚ ਨੇ ਔਰ ਥਾਂ ਥਾਂ ਤੇ ਕੂੜੇ ਦੇ ਢੇਰ ਜਿਹੜੇ ਨੇ ਉਹ ਸਮਾਰਟ ਸਿਟੀ ਨੂੰ ਮੂੰਹ ਚਿੜਾਉਂਦੇ ਹੋਏ ਵਿਖਾਈ ਦੇ ਰਹੇ ਨੇ। ਔਰ ਕਾਂਗਰਸੀਆਂ ਵੱਲੋਂ ਅੱਜ ਜਿਹੜਾ ਕਿ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ ਤਾਂ ਜੋ ਨਗਰ ਨਿਗਮ ਅੰਮ੍ਰਿਤਸਰ ਆਪਣੀ ਕਾਰਜ ਪ੍ਰਣਾਲੀ ਵਿੱਚ ਸੁਧਾਰ ਲਿਆਵੇ ਔਰ ਲੋਕਾਂ ਨੂੰ ਸਾਫ਼ ਸੁਥਰਾ ਮਾਹੌਲ ਮਿਲ ਸਕੇ, ਪੀਣ ਵਾਲਾ ਸਾਫ਼ ਪਾਣੀ ਮਿਲ ਸਕੇ, ਸੀਵਰੇਜ ਦੀ ਜਿਹੜੀ ਸਫਾਈ ਹੈ ਉਹ ਸਹੀ ਤਰੀਕੇ ਨਾਲ ਕਰਵਾਉਣ ਦੀ ਮੰਗ ਅੱਜ ਕਾਂਗਰਸੀਆਂ ਵੱਲੋਂ ਹਲਕਾ ਕੇਂਦਰੀ ਦੇ ਜਿਹੜੇ ਕਾਂਗਰਸੀ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕੁਝ ਸਮੇਂ ਬਾਅਦ ਹੀ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਵੀ ਇੱਥੇ ਪਹੁੰਚ ਰਹੇ ਨੇ, ਵਿਕਾਸ ਸੋਨੀ ਪਹੁੰਚ ਚੁੱਕੇ ਨੇ ਤੇ ਹੋਰ ਵੀ ਸਾਬਕਾ ਕੌਂਸਲਰ ਜਿਹੜੇ ਨੇ ਕਾਂਗਰਸ ਦੇ ਉਹ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕਾਂ ਦੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਹੋ ਸਕੇ ਔਰ ਜਿਹੜਾ ਕਿ ਗੰਦਗੀ ਦਾ ਲਗਾਤਾਰ ਢੇਰ ਜਿਹੜੇ ਨੇ ਵਿਖਾਈ ਦਿੰਦੇ ਨੇ ਸ਼ਹਿਰ ਵਿੱਚ, ਉਹ ਤੋਂ ਲੋਕਾਂ ਨੂੰ ਨਿਜਾਤ ਮਿਲ ਸਕੇ। ਪਰ ਇੱਕ ਇਸ ਧਰਨੇ ਦਾ ਦੂਜਾ ਪਹਿਲੂ ਦਿਖਾ ਦਿੰਦੇ ਤੁਹਾਨੂੰ, ਜਿਹੜਾ ਕਿ ਲੋਕ ਜਿਹੜੇ ਨੇ ਟ੍ਰੈਫਿਕ ਜਾਮ ਵਿੱਚ ਵੀ ਉਹ ਫਸੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਬਿਲਕੁਲ ਹਾਲਗੇਟ ਦੇ ਬਾਹਰ ਜਿਹੜਾ ਕਿ ਉਹ ਧਰਨਾ ਦਿੱਤਾ ਗਿਆ, ਜਿਸ ਕਰਕੇ ਟ੍ਰੈਫਿਕ ਵਿੱਚ ਵਿਘਨ ਪੈ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਆਵਾਜਾਈ ਵਿੱਚ ਵੀ ਦਿੱਕਤ ਹੋ ਰਹੀ ਹੈ, ਕਿਉਂਕਿ ਜੇਕਰ ਇਹ ਧਰਨਾ ਕਿਤੇ ਹੋਰ ਲਗਾਇਆ ਜਾਂਦਾ ਤਾਂ ਸ਼ਾਇਦ ਲੋਕਾਂ ਨੂੰ ਆਉਣ ਜਾਣ ਵਿੱਚ ਦਿੱਕਤ ਨਾ ਹੁੰਦੀ, ਪਰ ਆਪਣੀ ਲੀਡਰੀ ਚਮਕਾਉਣ ਵਾਸਤੇ ਕਈ ਸਾਰੇ ਲੀਡਰ ਨੇ ਜਿਹੜੇ ਕਿ ਉਹ ਲੋਕਾਂ ਦੀ ਵੀ ਪਰਵਾਹ ਨਹੀਂ ਕਰਦੇ। ਤਾਂ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ, ਲਗਾਤਾਰ ਲੋਕ ਜਿਹੜੇ ਨੇ ਇੱਥੇ ਜਾਮ ਵਿੱਚ ਵੀ ਫਸੇ ਹੋਏ ਵਿਖਾਈ ਦੇ ਰਹੇ ਨੇ। ਦੂਸਰਾ ਪਹਿਲੂ ਇਸ ਧਰਨੇ ਦਾ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਲੋਕਾਂ ਨੂੰ ਵੀ ਦਿੱਕਤਾਂ ਹੋ ਰਹੀਆਂ। ਇੱਕ ਪਾਸੇ ਲੋਕਾਂ ਦੀ ਆਵਾਜ਼ ਚੁੱਕੀ ਜਾ ਰਹੀ ਹੈ ਕਾਂਗਰਸੀਆਂ ਵੱਲੋਂ, ਦੂਜੇ ਪਾਸੇ ਜਿਹੜਾ ਕਿ ਲੋਕਾਂ ਨੂੰ ਦਿੱਕਤ ਹੋ ਰਹੀ ਹੈ, ਟ੍ਰੈਫਿਕ ਸਮੱਸਿਆ ਨਾਲ ਦੋ ਚਾਰ ਹੋ ਰਹੇ ਨੇ ਲੋਕ। ਗਰਮੀ ਦਾ ਮੌਸਮ ਹੈ ਔਰ ਗਰਮੀ ਵਿੱਚ ਰੁਕਾਵਟ ਜਦੋਂ ਹੋ ਜਾਂਦੀ ਹੈ ਲੋਕਾਂ ਨੂੰ ਆਉਣ ਜਾਣ ਵਿੱਚ ਤਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਇੱਕ ਪਾਸੇ ਜਿਹੜੇ ਕਿ ਲੋਕਾਂ ਦੀ ਹੀ ਗੱਲ ਕਰ ਰਹੇ ਨੇ ਕਾਂਗਰਸੀ, ਪਰ ਦੂਜੇ ਪਾਸੇ ਜਿਹੜਾ ਕਿ ਲੋਕਾਂ ਵਾਸਤੇ ਹੀ ਜਿਹੜੀ ਕਿ ਇਹ ਧਰਨਾ ਉਹ ਦਿੱਕਤ ਦਾ ਵੀ ਕਾਰਨ ਬਣ ਰਿਹਾ। ਇਸ ਕਰਕੇ ਚਾਹੀਦਾ ਇਹ ਸੀ ਵੀ ਇਹ ਖੁੱਲ੍ਹੀ ਜਗ੍ਹਾ ਤੇ ਧਰਨਾ ਦਿੱਤਾ ਜਾਂਦਾ ਤਾਂ ਜੋ ਟ੍ਰੈਫਿਕ ਨਿਰਵਿਘਨ ਜਿਹੜੀ ਕਿ ਉਹ ਆ ਜਾ ਸਕਦੀ।
ਤਾਂ ਲੋਕਾਂ ਨੇ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਦਿੱਕਤਾਂ ਦੁਸ਼ਵਾਰੀਆਂ ਲੋਕਾਂ ਨੂੰ ਪੇਸ਼ ਆ ਰਹੀਆਂ ਨੇ ਇਸ ਧਰਨੇ ਕਰਕੇ।
ਭਾਜੀ, ਜਾਇਜ਼ ਹੀ ਆ। ਵੇਖੋ, ਅੱਵਲ ਤੇ ਦੁਨੀਆ ਬੜੀ ਤੰਗ ਹੋਣ ਡਈ ਆ, ਇਹਨਾਂ ਨੂੰ ਚਾਹੀਦਾ ਨਹੀਂ ਵੈਸੇ। ਚਲੋ ਸਾਈਡ ਤੇ ਆਪਣਾ ਕਰੋ ਜੋ ਕੰਮ ਕਰਨਾ। ਹੁਣ ਕਿੰਨੀ ਟ੍ਰੈਫਿਕ ਹੈ ਤੁਹਾਡੇ ਸਾਹਮਣੇ, ਬਹੁਤ ਤੰਗੀ ਹੋ ਰਹੀ ਹੈ ਜੀ ਵੇਖੋ।
ਆਮ ਲੋਕਾਂ ਨੂੰ ਕੀ ਚਾਹੀਦਾ ਜੀ?
ਆਮ ਲੋਕਾਂ ਨੂੰ ਚਲੋ ਵਿੱਚ ਸਹਾਇਤਾ ਇਹਨਾਂ ਦੀ ਕਰਨੀ ਚਾਹੀਦੀ, ਪਰ ਆਪਣਾ ਸਾਈਡ ਤੋਂ ਕੰਮ, ਬਹੁਤ ਤੰਗ ਹੋ ਰਿਹਾ ਨਾ ਲੋਕੀ ਵੇਖੋ ਭਾਜੀ।
ਖੁੱਲੀ ਜਗ੍ਹਾ ਤੇ ਧਰਨਾ ਲਾਉਣਾ ਚਾਹੀਦਾ।
ਖੁੱਲੀ ਖੁੱਲੀ ਤਾਂ ਨਾ ਲਾਓ ਵੀ ਲੋਕੀ ਤੰਗ ਨਾ ਹੋਣ।
ਬਹੁਤ ਜ਼ਿਆਦਾ ਰਸ਼ ਹੋ ਗਿਆ, ਬਹੁਤ ਜਾਮ ਲੱਗੇ ਨੇ।
ਕਾਂਗਰਸੀ ਕਹਿੰਦੇ ਅਸੀਂ ਲੋਕਾਂ ਦੀ ਆਵਾਜ਼ ਚੁੱਕ ਰਹੇ ਹਾਂ।
ਵਾਹ, ਸਾਰੇ ਇੱਦਾਂ ਇਹੋ ਹਾਲ ਹੋਣ ਡਿਆ ਇੱਥੇ, ਧੱਕੇ ਖਾਣ ਡੇ ਸਾਰੇ ਲੋਕੀ।
ਜੇ ਧਰਨੇ ਲਾਉਣੇ ਤੇ ਕਿਤੇ ਖੁੱਲੀ ਜਗ੍ਹਾ ਤੇ ਲਾਣੇ ਚਾਹੀਦੇ।
ਖੁੱਲੀ ਜਗ੍ਹਾ ਤੇ, ਉਹ ਰਸਤੇ ਬੰਦ ਹੋ ਗਏ, ਵੇਖੋ ਕਿੰਨਾ ਜਾਮ ਲੱਗਾ, ਬਹੁਤ ਜ਼ਿਆਦਾ ਜਾਮ ਲੱਗਾ।
ਗਰਮੀ ਬਹੁਤ ਜ਼ਿਆਦਾ।
ਗਰਮੀ ਬਹੁਤ, ਪਸੀਨੋ ਪਸੀਨੀ ਹੋਏ ਪਏ ਲੋਕੀ।
ਕੀ ਕਹਿਣਾ ਚਾਹੁੰਦੇ ਹੋ, ਧਰਨੇ ਕਿੱਥੇ ਲਾਉਣੇ?
ਧਰਨੇ ਬਾਹਰ ਲੱਗਣੇ ਚਾਹੀਦੇ ਨੇ, ਇਹ ਅੰਦਰ ਨਹੀਂ ਲੱਗਣੇ ਚਾਹੀਦੇ।
ਠੀਕ।
ਬਹੁਤ ਬੁਰਾ ਹਾਲ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।